ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ Punjab State Dear ਵੀਹ Monthly Lottery ਬਾਰੇ। ਇਹ ਲੋਟਰੀ ਜਿਹੜੀ ਆ ਪੰਜਾਬ ਸਰਕਾਰ ਦੀ ਆ, ਹਰੇਕ ਮਹੀਨੇ ਲੋਟਰੀ ਦਾ ਡਰਾਅ ਹੁੰਦਾ ਤੇ ਤੁਹਾਨੂੰ ਮੈਂ ਰਿਜ਼ਲਟ ਦੱਸੂੰਗਾ, ਰਿਜ਼ਲਟ ਤੁਸੀਂ ਕਿੱਦਾਂ ਮਿਲਾਉਣਾ ਆ, ਠੀਕ ਹੈ ਜੀ। ਤੇ ਲੋਟਰੀ ਖਰੀਦਣ ਲੱਗੇ ਤੁਸੀਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ, ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ। ਇਹਦਾ ਜਿਹੜਾ ਡਰਾਅ ਆ ਚੌਵੀ ਫਰਵਰੀ ਨਿਕਲਣ ਜਾ ਰਿਹਾ, ਸੱਤ ਵਜੇ ਡਰਾਅ ਨਿਕਲਣਾ, ਵੀਹ ਰੁਪਏ ਦੀ ਟਿਕਟ ਆ ਤੇ ਪਹਿਲਾ ਇਨਾਮ ਜਿਹੜਾ ਆ ਉਹ ਗਿਆਰਾਂ ਲੱਖ ਰੁਪਏ ਦਾ ਆ। ਇਹ ਪਿਛਲਾ ਡਰਾਅ ਹੋ ਕੇ ਹਟਿਆ ਸੀਗਾ, ਇਹ ਵਿਕੀਆਂ ਟਿਕਟਾਂ ਚੋਂ ਆ ਗਿਆ ਸੀਗਾ, ਪਰ ਇਹ ਜਿਹੜੀ ਲੋਟਰੀ ਆ ਗਰੰਟਡ ਨਹੀਂ ਹੈਗੀ, ਅਨਸੋਲਡ ਵੀ ਜਾ ਸਕਦਾ, ਵਿਕੀਆਂ ਟਿਕਟਾਂ ਚੋਂ ਵੀ ਆ ਸਕਦਾ। ਜੇ ਤੁਸੀਂ ਚਾਹੁੰਦੇ ਹੋ ਲੋਟਰੀ ਗਰੰਟਡ ਹੋਵੇ ਤਾਂ ਵੀਡੀਓ 'ਚ ਕਮੈਂਟ ਜ਼ਰੂਰ ਕਰਨਾ, ਆਪਣੀ ਰਾਏ ਜ਼ਰੂਰ ਦੇਣੀ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦੇਣਾ। ਸਭ ਤੋਂ ਪਹਿਲਾਂ ਇਹਦੇ ਵਿੱਚ ਪਹਿਲਾ ਪ੍ਰਾਈਜ਼ ਜਿਹੜਾ ਗਿਆਰਾਂ ਲੱਖ ਰੁਪਏ ਦਾ ਹੈ, ਚਾਰ ਲੱਖ ਦੀ ਸਕੀਮ ਹੁੰਦੀ ਹੈ ਤੇ ਪੰਜ ਸੀਰੀਜ਼ ਆਉਂਦੀਆਂ A B C D E, ਠੀਕ ਹੈ ਜੀ, ਪੰਜ ਸੀਰੀਜ਼ ਆਉਂਦੀਆਂ। ਪਿਛਲਾ ਜਿਹੜਾ ਡਰਾਅ ਹੋ ਕੇ ਹਟਿਆ ਉਹ ਵਿਕੀਆਂ ਟਿਕਟਾਂ ਚੋਂ ਆ ਗਿਆ ਸੀਗਾ। ਇਹ ਲੋਟਰੀ ਜਿਹੜੀ ਗਰੰਟੀ ਨਹੀਂ ਹੈਗੀ, ਅਨਸੋਲਡ ਵੀ ਜਾ ਸਕਦਾ, ਵਿਕੀਆਂ ਟਿਕਟਾਂ 'ਚ ਵੀ ਆ ਸਕਦਾ। ਦੂਸਰਾ ਇਨਾਮ ਹੈਗਾ ਜੀ ਨੌ ਹਜ਼ਾਰ ਰੁਪਏ ਦਾ। ਇੱਥੇ ਤੁਸੀਂ ਲੋਟਰੀ ਸਿਰਫ ਪੰਜ ਨੰਬਰ ਮੈਚ ਕਰਨੇ, ਮੋਹਰਲੀ ਸੀਰੀਜ਼ ਛੱਡਣੀ ਇਕੱਲੀ, ਇਹ ਪੰਜਾਹ ਪ੍ਰਾਈਜ਼ ਇਹਦੇ ਵਿੱਚ। ਫਿਰ ਹੈਗਾ ਜੀ ਸੱਤ ਹਜ਼ਾਰ ਰੁਪਏ ਦਾ। ਇੱਥੇ ਤੁਸੀਂ ਲੋਟਰੀ ਸਿਰਫ ਇੱਕ ਸੀਰੀਜ਼ ਛੱਡਣੀ ਆ ਤੇ ਮੋਹਰਲਾ ਨੰਬਰ ਛੱਡਣਾ। ਇੱਥੇ ਤੁਸੀਂ ਲੋਟਰੀ ਸਿਰਫ ਚਾਰ ਨੰਬਰ ਮੈਚ ਕਰਨੇ ਆ, ਚਾਲੀ ਪ੍ਰਾਈਜ਼ ਆ। ਫਿਰ ਹੈਗਾ ਜੀ ਪੰਜ ਹਜ਼ਾਰ ਦਾ। ਇੱਥੇ ਵੀ ਤੁਸੀਂ ਲੋਟਰੀ ਸਿਰਫ ਚਾਰ ਨੰਬਰ ਮੈਚ ਕਰਨੇ ਆ, ਮੋਹਰਲੀ ਸੀਰੀਜ਼ ਛੱਡਣੀ ਆ ਤੇ ਇੱਕ ਨੰਬਰ ਛੱਡ ਦੇਣਾ। ਫਿਰ ਤਿੰਨ ਹਜ਼ਾਰ ਦਾ। ਇੱਥੇ ਵੀ ਤੁਸੀਂ ਲੋਟਰੀ ਸਿਰਫ ਚਾਰ ਨੰਬਰ ਮੈਚ ਕਰਨੇ ਆ, ਮੋਹਰਲੀ ਸੀਰੀਜ਼ ਛੱਡ ਕੇ ਇੱਕ ਨੰਬਰ ਛੱਡ ਦੇਣਾ, ਇਹ ਵੀ ਚਾਲੀ ਪ੍ਰਾਈਜ਼ ਆ। ਫਿਰ ਹੈਗਾ ਜੀ ਹਜ਼ਾਰ ਦਾ। ਇਹਦੇ ਵਿੱਚ ਵੀ ਤੁਸੀਂ ਲੋਟਰੀ ਸਿਰਫ ਚਾਰ ਨੰਬਰ ਮੈਚ ਕਰਨੇ ਆ। ਐਂਡ ਵਾਲਾ ਪ੍ਰਾਈਜ਼ ਹੈਗਾ ਜੀ ਪੰਜਾਹ ਰੁਪਏ ਦਾ। ਇਹ ਸੱਠ ਵੀਹ ਹਜ਼ਾਰ ਪ੍ਰਾਈਜ਼ ਨਿਕਲਣੇ ਆ, ਠੀਕ ਹੈ ਜੀ। ਇਹ ਪੰਜ ਸੀਰੀਜ਼ ਆਉਂਦੀਆਂ ਆ। ਜੇ ਤੁਹਾਡੇ ਕੋਲ ਬਜਟ ਹੈਗਾ ਸੌ ਰੁਪਏ ਦਾ, ਕਿਉਂਕਿ ਸੇਲਰ ਜਿਹੜੀ ਆ ਪੰਜ ਟਿਕਟਾਂ ਦਿੰਦਾ ਹੁੰਦਾ, ਸੌ ਰੁਪਏ ਦੀਆਂ ਤੁਹਾਨੂੰ ਮਿਲਣੀਆਂ। ਉਹ ਇੱਕ ਟਿਕਟ ਨਹੀਂ ਕਦੇ ਵੀ, ਤੁਸੀਂ ਦੇਖ ਲਓ ਜਾ ਕੇ ਦੁਕਾਨ 'ਤੇ, ਉਹ ਤੁਹਾਨੂੰ ਕਦੇ ਵੀ ਇੱਕ ਟਿਕਟ ਨਹੀਂ ਦਊਗਾ, ਉਹਨੇ ਹਮੇਸ਼ਾ ਪੰਜ ਟਿਕਟਾਂ ਦੇਣੀਆਂ, ਸੈੱਟ ਦੇਣਾ ਤੁਹਾਨੂੰ, ਠੀਕ ਹੈ ਜੀ। ਛੋਟੀ ਲੋਟਰੀ ਆ, ਜੇ ਤੁਸੀਂ ਚਾਹੁੰਦੇ ਆ ਲੋਟਰੀ ਗਰੰਟਡ ਹੋਵੇ, ਕਿਉਂਕਿ ਹੋਣੀ ਚਾਹੀਦੀ ਆ, ਮਹੀਨੇਵਾਰ ਲੋਟਰੀ ਆ ਇਹ। ਪੰਜਾਬ ਸਰਕਾਰ ਨੂੰ ਪਹਿਲਾ ਪ੍ਰਾਈਜ਼ ਗਰੰਟਡ ਕਰਨਾ ਚਾਹੀਦਾ ਵੀਹ ਰੁਪਏ 'ਚ, ਠੀਕ ਹੈ ਜੀ। ਅਤੇ ਚਾਰ ਲੱਖ ਦੀ ਸਕੀਮ ਹੁੰਦੀ ਆ, ਨੌ ਹਜ਼ਾਰ, ਸੱਤ ਹਜ਼ਾਰ, ਪੰਜ ਹਜ਼ਾਰ, ਤਿੰਨ ਹਜ਼ਾਰ, ਹਜ਼ਾਰ, ਪੰਜਾਹ ਹਜ਼ਾਰ। ਜੇ ਤੁਹਾਡੇ ਕੋਲ ਪੰਜ ਟਿਕਟਾਂ ਹੋਈਆਂ, ਪਹਿਲਾ ਪ੍ਰਾਈਜ਼ ਤੁਹਾਡਾ ਮਿਸ ਨਹੀਂ ਹੋਣਾ, ਠੀਕ ਹੈ ਜੀ। ਪਹਿਲਾ ਪ੍ਰਾਈਜ਼ ਸੀਰੀਜ਼ ਨਾਲ ਆਉਣਾ, ਇਹ ਮਿਸ ਨਹੀਂ ਹੋਣਾ। ਜੇ ਤੁਹਾਡੇ ਕੋਲ ਪੰਜ ਟਿਕਟਾਂ ਹੋਈਆਂ, ਇਹਦੇ ਵਿੱਚ ਲੱਗਦਾ ਤਾਂ ਪੰਤਾਲੀ ਹਜ਼ਾਰ ਰੁਪਏ ਮਿਲ ਜਾਣਾ ਤੁਹਾਨੂੰ। ਜੇ ਸੱਤ ਹਜ਼ਾਰ 'ਚ ਲੱਗਦਾ ਤਾਂ ਪੈਂਤੀ ਹਜ਼ਾਰ ਰੁਪਈਆ, ਜੇ ਪੰਜ ਹਜ਼ਾਰ 'ਚ ਲੱਗਦਾ ਤਾਂ ਪੱਚੀ ਹਜ਼ਾਰ ਰੁਪਈਆ, ਜੇ ਤਿੰਨ ਹਜ਼ਾਰ 'ਚ ਲੱਗਾ ਤਾਂ ਪੰਦਰਾਂ ਹਜ਼ਾਰ, ਜੇ ਹਜ਼ਾਰ ਰੁਪਏ 'ਚ ਲੱਗਾ ਤਾਂ ਤੁਹਾਨੂੰ ਪੰਜ ਹਜ਼ਾਰ ਰੁਪਈਆ ਮਿਲ ਜਾਣਾ। ਜੇ ਐਂਡ ਵਾਲਾ ਪ੍ਰਾਈਜ਼ ਪੰਜਾਹ ਹਜ਼ਾਰ ਜੇ 'ਚ ਲੱਗਾ ਤਾਂ ਢਾਈ ਸੌ ਰੁਪਈਆ ਮਿਲ ਜਾਣਾ। ਸੌ ਰੁਪਏ ਦੀਆਂ ਤੁਹਾਨੂੰ ਟਿਕਟਾਂ ਮਿਲਣੀਆਂ ਇਹ ਜਿਹੜੀਆਂ ਪੰਜ ਆ। ਇਸ ਵਾਰ ਜਿਹੜਾ ਡਰਾਅ ਨਿਕਲਣ ਜਾ ਰਿਹਾ ਚੌਵੀ ਫਰਵਰੀ ਨੂੰ ਨਿਕਲਣਾ ਆ, ਸੱਤ ਵਜੇ ਡਰਾਅ ਨਿਕਲਣਾ। ਰਿਜ਼ਲਟ ਵੀ ਤੁਹਾਨੂੰ ਮੈਂ ਹੀ ਦੱਸ ਦੇਣਾ। ਇਸ ਕਰਕੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ, ਕਿਉਂਕਿ ਜਿੰਨਾ ਤੁਸੀਂ ਵੀਡੀਓ ਨੂੰ ਲਾਈਕ ਕਰਨਾ ਉਸ ਤਰ੍ਹਾਂ ਮੈਂ ਨਵੀਂ ਨਵੀਂ ਤੁਹਾਨੂੰ ਵੀਡੀਓ ਲਿਆ ਕੇ ਦਿਆ ਕਰਨੀ ਹੈ। ਚੌਵੀ ਫਰਵਰੀ ਨੂੰ ਡਰਾਅ ਨਿਕਲਣ ਜਾ ਰਿਹਾ, ਸੱਤ ਵਜੇ ਡਰਾਅ ਨਿਕਲਣਾ। ਪਹਿਲਾ ਪ੍ਰਾਈਜ਼ ਗਿਆਰਾਂ ਲੱਖ ਰੁਪਏ ਦਾ ਆ। ਜੇ ਤੁਸੀਂ ਚਾਹੁੰਦੇ ਆ ਲੋਟਰੀ ਗਰੰਟਡ ਹੋਵੇ ਤਾਂ ਵੀਡੀਓ 'ਚ ਕਮੈਂਟ ਕਰ ਦੇਣਾ। ਸਲਾਹ ਜਿਹੜੀ ਤੁਸੀਂ ਆਪਣੀ ਮੈਨੂੰ ਜ਼ਰੂਰ ਦਿਆ ਕਰੋ। ਇਹ ਪੰਜਾਬ ਸਰਕਾਰ ਦੀ ਲੋਟਰੀ ਆ, ਮਹੀਨੇ 'ਚ ਇੱਕ ਡਰਾਅ ਹੁੰਦਾ ਆ, ਠੀਕ ਹੈ ਜੀ। ਤੇ ਲੋਟਰੀ ਹਮੇਸ਼ਾ ਦੁਕਾਨ ਤੋਂ ਜਾ ਕੇ ਖਰੀਦਣੀ ਹੈ, ਚਾਹੇ ਵੀਹ ਵਾਲੀ ਹੋਵੇ ਚਾਹੇ ਦੋ ਹਜ਼ਾਰ ਵਾਲੀ ਹੋਵੇ, ਤੇ ਟਿਕਟ ਨੂੰ ਸੰਭਾਲ ਕੇ ਰੱਖਣਾ।
ਦਸ ਹਜ਼ਾਰ ਤੋਂ ਜਿਹੜੇ ਉੱਪਰ ਪ੍ਰਾਈਜ਼ ਹੁੰਦੇ ਆ, ਉਹਦੇ ਉੱਤੇ ਟੈਕਸ ਹੁੰਦਾ। ਦਸ ਹਜ਼ਾਰ ਤੋਂ ਜਿਹੜੇ ਥੱਲੇ ਪ੍ਰਾਈਜ਼ ਹੁੰਦੇ, ਉਹਦੇ ਉੱਤੇ ਕੋਈ ਟੈਕਸ ਨਹੀਂ। ਇਹ ਵਿੱਚ ਜਿਹੜਾ ਪਹਿਲੇ ਪ੍ਰਾਈਜ਼ 'ਤੇ ਟੈਕਸ ਲੱਗਣਾ। ਹੁਣ ਤੁਹਾਡੇ ਜੇ ਪੰਜ ਪ੍ਰਾਈਜ਼ ਲੱਗਦੇ ਆ ਨੌ ਨੌ ਹਜ਼ਾਰ ਦੇ, ਪੰਤਾਲੀ ਹਜ਼ਾਰ ਰੁਪਏ ਬਣਨਾ, ਤੁਹਾਨੂੰ ਕੋਈ ਟੈਕਸ ਦੇਣ ਦੀ ਲੋੜ ਨਹੀਂ ਹੈਗੀ। ਇੱਕ ਟਿਕਟ ਨੂੰ ਨੌ ਹਜ਼ਾਰ ਰੁਪਏ ਲੱਗਾ, ਪੰਜਾਂ ਟਿਕਟਾਂ ਨੂੰ ਨੌ ਨੌ ਹਜ਼ਾਰ ਲੱਗ ਗਿਆ ਤਾਂ ਪੰਤਾਲੀ ਹਜ਼ਾਰ ਰੁਪਏ ਬਣ ਗਿਆ, ਠੀਕ ਹੈ ਜੀ। ਜੇ ਦਸ ਹਜ਼ਾਰ ਤੋਂ ਉੱਪਰ ਪ੍ਰਾਈਜ਼ ਹੁੰਦੇ, ਉਹਦੇ ਉੱਤੇ ਟੈਕਸ ਹੁੰਦਾ। ਇਹਦੇ ਵਿੱਚ ਹੁਣ ਗਿਆਰਾਂ ਲੱਖ ਦਾ ਇੱਕ ਪਹਿਲੇ 'ਤੇ ਟੈਕਸ ਲੱਗਣਾ, ਬਾਕੀ ਕਿਸੇ ਪ੍ਰਾਈਜ਼ 'ਤੇ ਕੋਈ ਟੈਕਸ ਨਹੀਂ ਹੋਣਾ। ਚਾਹੇ ਤੁਸੀਂ ਨੌ ਹਜ਼ਾਰ ਦੇ ਪੰਜ ਇਨਾਮ ਜਿੱਤਿਓ, ਪੰਤਾਲੀ ਹਜ਼ਾਰ ਰੁਪਏ ਬਣਨਾ, ਟੈਕਸ ਨਹੀਂ ਦੇਣਾ। ਇੱਕ ਤੁਹਾਡੀ ਇੱਕ ਟਿਕਟ ਨੇ ਨੌ ਹਜ਼ਾਰ ਰੁਪਏ ਜਿੱਤਿਆ। ਅਤੇ ਬਾਕੀ ਚੌਵੀ ਤਰੀਕ ਨੂੰ ਜਿਹੜਾ ਡਰਾਅ ਨਿਕਲਣ ਜਾ ਰਿਹਾ, ਰਿਜ਼ਲਟ ਵੀ ਤੁਹਾਨੂੰ ਮੈਂ ਇਹੀ ਦੱਸ ਦੇਣਾ। ਇਸ ਕਰਕੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।